ਜ਼ਿਲ੍ਹਾ ਬਠਿੰਡਾ ਦੇ MaurMandi ਵਿਖੇ ਇੱਕ ਨੌਜਵਾਨ ਦਾ ਕਤਲ ਕੀਤਾ ਜਾਂਦਾ ਹੈ। ਕਤਲ ਦਾ ਮਾਮਲਾ ਜਿਹੜਾ ਦੱਸਿਆ ਜਾਂਦਾ ਕਿ ਉਹ ਨੌਜਵਾਨ ਕੁਝ ਨੌਜਵਾਨਾਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ, ਇਸ ਕਰਕੇ ਉਹਦਾ ਜਿਹੜਾ ਕਤਲ ਕੀਤਾ ਗਿਆ ਹੈਗਾ। ਐਸਪੀ ਜਸਮੀਤ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਪੂਰੀ। ਸਰ, ਮਾਮਲਾ MaurMandi ਦਾ ਸਾਹਮਣੇ ਆਇਆ ਸੀ ਕਿ ਇੱਕ ਨੌਜਵਾਨ ਆ ਜਿਹੜਾ ਨਸ਼ਾ ਵੇਚਣ ਤੋਂ ਰੋਕਦਾ ਸੀ, ਉਸ ਕਰਕੇ ਉਹਦਾ ਜਿਹੜਾ ਕਤਲ ਕੀਤਾ ਗਿਆ ਹੈਗਾ। ਪਰਿਵਾਰ ਆ ਇਨਸਾਫ ਦੀ ਮੰਗ ਕਰ ਰਿਹਾ ਹੈਗਾ। ਕੀ ਮਾਮਲਾ ਸੀ ਪੂਰਾ ਤੇ ਕਿਸ ਤਰ੍ਹਾਂ ਦੀ ਪੁਲਿਸ ਆ ਜਿਹੜੀ ਕਾਰਵਾਈ ਕਰ ਰਹੀ ਹੈ?
ਇੱਦਾਂ ਜੀ, ਜਿਹੜਾ ਮਕਤੂਲ ਹੈ ਦੀਪ ਸਿੰਘ, MaurMandi ਦਾ ਰਹਿਣ ਵਾਲਾ ਹੈਗਾ ਤੇ ਇਹਦੇ ਚਾਚਾ ਜੀ ਨੇ ਪਰਚਾ ਦਰਜ ਕਰਾਇਆ। ਜਦੋਂ ਸਾਨੂੰ ਜਿਹੜੀ ਮੁੱਢਲੀ ਜਾਣਕਾਰੀ ਦਿੱਤੀ ਹੈ, ਜਿਸ ਬੇਸ 'ਤੇ ਪਰਚਾ ਦਰਜ ਹੋਇਆ, ਉਹਨਾਂ ਨੇ ਤਾਂ ਇਹੀ ਦੱਸਿਆ ਕਿ ਜਿਹੜਾ ਦੀਪ ਸਿੰਘ ਹੈਗਾ, ਇਹ ਬਾਹਰੋਂ ਕੋਈ ਵਿਅਕਤੀ ਆਉਂਦੇ ਸਨ, ਉਹਨਾਂ ਨੂੰ ਇਹ ਰੋਕਦਾ ਸੀ ਇੱਥੇ ਨਸ਼ਾ ਵੇਚਣ ਤੋਂ, ਤੇ ਇਹ ਬਟ ਉਹ ਬੰਦੇ ਇਸ ਚੀਜ਼ ਤੋਂ ਹਟੇ ਨਹੀਂ, ਇਹਦੇ ਨਾਲ ਰੰਜਿਸ਼ ਰੱਖਣ ਲੱਗ ਪਏ, ਜਿਸ ਦੇ ਚੱਲਦੇ ਫਿਰ ਉਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਅਸੀਂ ਪੁਲਿਸ ਨੇ ਤਾਂ ਇੱਕ ਕਤਲ ਦਾ ਮੁਕੱਦਮਾ ਦਰਜ ਕਰ ਲਿਆ ਹੈਗਾ ਜੀ। 10 ਵਿਅਕਤੀਆਂ ਦੇ ਬਰਖਲਾਫ ਮੁਕੱਦਮਾ ਦਰਜ ਕੀਤਾ ਹੈ, 4 ਉਹਦੇ 'ਚ ਬਾਈ ਨੇਮ ਨੇ, 6 ਅਨਨੋਨ ਨੇ। ਤੇ ਅਸੀਂ ਕਾਰਵਾਈ ਕਰਦੇ ਹੋਏ ਤੇ 5 ਜਿਹੜੇ ਵਿਅਕਤੀ ਹੈਗੇ ਆ, ਉਹ ਗ੍ਰਿਫਤਾਰ ਵੀ ਕਰ ਲਏ ਨੇ। ਉਹਦੇ 'ਚ ਤੇ ਇੱਕ ਬਾਈ ਨੇਮ ਜਿਹੜਾ ਹੈਗਾ ਮੌੜ ਦਾ ਹੀ ਰਹਿਣ ਵਾਲਾ, ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਬਾਕੀ 4 ਹੈਗੇ ਉਹ ਗ੍ਰਿਫਤਾਰ ਕੀਤੇ ਹੈ। ਤੇ ਉਹ ਜਿਹੜੇ 4 ਹੈਗੇ ਨੇ, ਉਹ ਸਾਰੇ ਹੈਗੇ ਨੇ ਮਾਨਸੇ ਜ਼ਿਲ੍ਹੇ ਦੇ ਰਹਿਣ ਵਾਲੇ। ਇਹ 'ਚ ਇਹ ਗੱਲ ਦੱਸਣੀ ਜ਼ਰੂਰੀ ਹੈਗੀ ਹੈ ਕਿ ਇਹ ਜਿਹੜੇ ਹੁਣ ਅਸੀਂ ਇਹਨਾਂ ਦਾ ਪਿਛੋਕੜ ਵੀ ਤਸਦੀਕ ਕੀਤਾ ਹੈਗਾ, ਇਹਨਾਂ ਤੇ ਕਿਹੜਾ ਕੋਈ NDPS ਆ ਜਿਹੜੇ ਫੜੇ ਆ, ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਇੱਕ ਲੜਾਈ ਝਗੜੇ ਦਾ ਜ਼ਰੂਰ ਮੁਕੱਦਮਾ ਦਰਜ ਹੈਗਾ। ਤੇ ਜਿਹੜੇ ਬਾਕੀ ਅਸੀਂ ਟੀਮਾਂ ਬਣਾਤੀਆਂ ਹੋਈਆਂ ਨੇ, ਅਲੱਗ-ਅਲੱਗ ਦਿਸ਼ਾਵਾਂ 'ਚ ਗਈਆਂ ਹੋਈਆਂ ਨੇ, ਤਾਂ ਜੋ ਇਹ ਬੰਦੇ ਬਾਕੀ ਜਿਹੜੇ ਰਹਿੰਦੇ ਨੇ, ਉਹਨਾਂ ਨੂੰ ਵੀ ਛੇਤੀ ਛੇਤੀ ਫੜਦੀ।
ਸਰ, ਜਿਹੜੇ ਬਾਕੀ ਰਹਿੰਦੇ ਆ ਕਿ ਉਹਨਾਂ ਤੇ ਕੋਈ ਨਸ਼ੇ ਦਾ ਮਾਮਲਾ ਦਰਜ ਹੈਗਾ, ਇਹਦੀ ਜਾਂਚ ਕੀਤੀ ਜਾ ਰਹੀ ਹੈ?
ਇਹਦਾ ਜੀ ਹੁਣ ਹਾਲੇ ਤੱਕ ਦੀ ਜਿੰਨੀ ਵੀ ਸਾਡੀ ਜਾਣਕਾਰੀ ਹੈਗੀ ਆ, ਉਹਦੇ ਮੁਤਾਬਕ ਤੇ ਨਹੀਂ ਹੈਗਾ। ਫਿਰ ਵੀ ਅਸੀਂ ਮਾਨਸਾ ਦੇ, ਕਿਉਂਕਿ ਜ਼ਿਆਦਾਤਰ ਇਹ ਜਿਹੜੇ ਦੋਸ਼ੀ ਹੈਗੇ ਰਹਿਣ ਵਾਲੇ ਨੇ, ਬਾਈ ਨੇਮ ਨੇ ਜਿਹੜੇ 4 ਫੜਨ ਵਾਲੇ, ਤੇ ਅਸੀਂ ਮਾਨਸਾ ਪੁਲਿਸ ਨਾਲ ਰਾਬਤਾ ਕਾਇਮ ਕੀਤਾ ਹੈ ਤੇ ਉਹ ਹਜੇ ਤਾਈਂ ਸਾਨੂੰ ਕੋਈ ਉਹਦੇ ਵੱਲੋਂ ਪੋਜ਼ੀਟਿਵ ਨਹੀਂ ਆਇਆ ਕਿ ਇਹਨਾਂ ਤੇ ਕੋਈ ਮੁਕੱਦਮਾ ਦਰਜ ਹੈਗਾ। ਤੋ ਇਹੀ ਹੈ।
ਸਰ, ਫਾਇਰਿੰਗ ਦੀ ਗੱਲ ਵੀ ਕਿਤੇ ਨਾ ਕਿਤੇ ਸਾਹਮਣੇ ਆ ਰਹੀ ਸੀ ਕਿ ਉਹਨਾਂ ਵੱਲੋਂ ਫਾਇਰ ਕੀਤੇ ਗਏ ਆ ਜਾਂ ਜਿਹੜੇ ਫੜੇ ਗਏ ਆ ਉਹਨਾਂ ਤੋਂ ਕੋਈ ਅਸਲਾ ਬਰਾਮਦ ਕੀਤਾ ਗਿਆ, ਕਿਸ ਤਰ੍ਹਾਂ ਦਾ ਅਸਲਾ ਉਹਨੂੰ ਮਾਰਨ ਲਈ ਕਿਸ ਤਰ੍ਹਾਂ ਦੇ ਹਥਿਆਰ ਆ ਜਿਹੜੇ ਯੂਜ਼ ਕੀਤੇ ਗਏ?
ਇਹਦੇ ਜੀ ਫਾਇਰਿੰਗ ਵਾਲੀ ਕੋਈ ਗੱਲ ਨਹੀਂ, ਇਹਦੇ 'ਚ ਆਮ ਜਿਹਨੂੰ ਕਹਿੰਦੇ ਆ ਕੋਈ ਫਾਇਰ ਆਰਮ ਨਹੀਂ ਯੂਜ਼ ਹੋਇਆ ਇਸ ਵਾਰਦਾਤ ਦੇ ਵਿੱਚ। ਇਹਦੇ ਵਿੱਚ ਜਿਹੜੇ ਹਥਿਆਰ ਵਰਤੇ ਗਏ ਨੇ ਦੋਸ਼ੀਆਂ ਵੱਲੋਂ, ਜ਼ਿਆਦਾਤਰ ਜਿੱਦਾਂ ਬੇਸਬਾਲ, ਕਾਪੇ, ਕਿਰਪਾਨਾਂ, ਬੈਟ ਹੁੰਦੇ, ਆਇਰਨ ਰੋਡਸ ਹੁੰਦੀਆਂ, ਉਹ ਨੇ। ਤੇ ਅਸੀਂ ਹੁਣ ਇਹਨਾਂ ਦਾ ਜਿਹੜੇ ਅਕਿਊਜ਼ਡ ਹੈਗੇ, ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ ਤੇ ਹੁਣ ਇਹਨਾਂ ਕੋਲ ਜੋ ਵੀ ਇਹਨਾਂ ਨੇ ਵੱਲੋਂ ਵਰਤੇ ਗਏ ਹੈਗੇ ਹਥਿਆਰ, ਉਹ ਅਸੀਂ ਰਿਕਵਰ ਕਰਾਵਾਂਗੇ।
ਸਰ, ਜਿਵੇਂ ਪਰਿਵਾਰ ਨੇ ਆਰੋਪ ਲਗਾਇਆ, ਨਸ਼ੇ ਦੀ ਗੱਲ ਕੀਤੀ ਹੈਗੀ ਹੈ, ਕੋਈ ਪਹਿਲੀ ਜਾਂਚ ਕੋਈ ਨਸ਼ੇ ਦੀ ਗੱਲ ਹੈਗੀ? ਜਦ ਚਾਰ ਪੰਜ ਵਿਅਕਤੀ ਤੁਸੀਂ ਗ੍ਰਿਫਤਾਰ ਕਰ ਲਿਆ, ਇੱਕ ਬਾਈ ਨੇਮ ਵੀ ਗ੍ਰਿਫਤਾਰ ਕੀਤਾ ਹੈਗਾ, ਉਹਨਾਂ ਤੋਂ ਕੋਈ ਨਸ਼ੇ ਦੀ ਗੱਲ ਨਿਕਲ ਕੇ ਸਾਹਮਣੇ ਆਈ ਹੈਗੀ ਹੈ ਜਾਂ ਪਰਿਵਾਰ ਵੱਲੋਂ ਪਹਿਲਾਂ ਕੋਈ ਕੰਪਲੇਂਟ ਕੀਤੀ ਹੈ, ਉਹ ਉਸ ਤੇ ਕਾਰਵਾਈ ਨਹੀਂ ਕੀਤੀ ਗਈ ਹੋਵੇ?
ਨਹੀਂ, ਇਹਦਾ ਜੀ ਪਹਿਲਾਂ ਕੰਪਲੇਂਟ ਵਾਲੀ ਗੱਲ ਤਾਂ ਹਜੇ ਤਾਈਂ ਕੋਈ ਸਾਹਮਣੇ ਨਹੀਂ ਆਈ ਹੈਗੀ। ਹਾਂ, ਰੰਜਿਸ਼ ਜ਼ਰੂਰ ਹੈਗੀ ਸੀ ਜਿਹੜੀ ਤੇ ਪਰਿਵਾਰ ਤੇ NDPS ਵਾਲੀ ਵੀ ਕਹਿ ਰਹੀ ਹਾਂ। ਹੁਣ ਅਸੀਂ ਬੰਦਿਆਂ ਦਾ ਰਿਮਾਂਡ ਲੈ ਲਿਆ, ਪੁੱਛ ਪੜਤਾਲ ਕਰਾਂਗੇ ਕਿ ਹੋਰ ਕੀ ਕੀ ਵਜ੍ਹਾ ਸੀ ਕਿ ਜਿਨ੍ਹਾਂ ਨੇ ਜਿਸ ਦੇ ਚੱਲਦੇ ਇਹਨਾਂ ਨੇ ਇਹ ਜੁਰਮ ਨੂੰ ਅੰਜਾਮ ਦਿੱਤਾ।
ਤੇ ਬਾਕੀ ਇਹ ਲੋਕ ਵੀ ਜਲਦੀ ਫੜੇ ਜਾਣਗੇ ਸਰ, ਉਹ ਉਦੋਂ ਕੁਝ ਨਿਕਲ ਕੇ ਸਾਹਮਣੇ ਆਉਣ ਦੀ ਸੰਭਾਵਨਾ ਹੈਗੀ?
ਬਿਲਕੁਲ, ਜੋ ਜਿੱਦਾਂ ਮੁੱਖ ਦੋਸ਼ੀ ਜਿਹਨੂੰ ਆਪਾਂ ਚਾਰ ਬਾਈ ਨੇਮ ਵਾਲੇ ਆਉਂਦੇ ਆ, ਉਹ ਅਸੀਂ ਜਲਦੀ ਫੜ ਲਾਂਗੇ। ਟੀਮਾਂ ਸਾਡੀਆਂ ਗਈਆਂ ਹੋਈਆਂ ਤੇ ਆਸ ਇਹ ਹੈ ਕਿ ਜਲਦੀ ਫੜ ਲਾਂਗੇ ਤੇ ਜੋ ਜੋ ਬੰਦੇ ਫੜੇ ਜਾਣਗੇ, ਹੋਰ ਇਹਦੀਆਂ ਪਰਤਾਂ ਖੁੱਲਦੀਆਂ ਜਾਣਗੀਆਂ, ਨਾਲੇ ਸਾਨੂੰ ਪਤਾ ਲੱਗ ਜੂਗਾ ਕਿ ਐਗਜ਼ੈਕਟ ਸਟੋਰੀ ਕੀ ਹੈ।
ਬਿਲਕੁਲ, ਇਹ ਸਨ ਐਸਪੀ ਜਿਨ੍ਹਾਂ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਨੂੰ ਜਲਦੀ ਗ੍ਰਿਫਤਾਰ ਕਰਕੇ ਪੂਰੇ ਮਾਮਲੇ ਦੀਆਂ ਪਰਤਾਂ ਜਿਹੜੀਆਂ ਖੁੱਲੀਆਂ ਜਾਣਗੀਆਂ ਤੇ ਪੂਰਾ ਮਾਮਲਾ ਕੀ ਉਹ ਜਲਦੀ ਹੀ ਸਾਹਮਣੇ ਆ ਜਾਵੇਗਾ। ਮਨੀਸ਼ ਗਰਗ, PTC news, Bathinda.